ਔਰ ਸਰਕਾਰ ਵੱਲੋਂ ਕੋਈ ਕਮੀ ਨਹੀਂ ਔਰ ਮੇਰਾ ਫਰਜ਼ ਵੀ ਬਣਦਾ ਹੈ, ਹਰ ਘਰ ਤੱਕ ਅਸੀਂ ਰਾਸ਼ਨ, ਫੀਡ, ਚਾਰਾ, ਤਰਪਾਲਾਂ, ਜੋ ਜੋ ਰਿਕੁਆਇਰਮੈਂਟ ਅਸੀਂ ਉਹਨਾਂ ਦੀ ਪਹੁੰਚਦੀ ਕਰ ਰਹੇ ਹਾਂ ਅਸੀਂ। ਔਰ ਜਿਹੜੀ ਪੁਲ ਤੇ ਖੜੇ ਹਾਂ, ਆਮ ਆਦਮੀ ਪਾਰਟੀ ਨੇ ਬਹੁਤ ਕਿਰਪਾ ਕਰਕੇ 3.5 ਕਰੋੜ 'ਚ ਪੁਲ ਬਣਾ ਕੇ ਦਿੱਤੀ। ਜਿਨ੍ਹਾਂ ਦੇ ਸਿਰ ਤੇ, ਬਾਰਡਰ ਵਾਲੇ ਲੋਕਾਂ ਦੇ ਸਿਰ ਤੇ ਅਸੀਂ ਅੱਜ ਤੱਕ ਆਪਦੀ ਜ਼ਿੰਦਗੀ ਦੀ ਕਮਾਈ ਕਰਦੇ ਰਹੇ, ਕਿਉਂਕਿ ਮਿਹਨਤਕਸ਼ ਲੋਕ ਨੇ, ਕਿਸੇ ਕੋਲ 1 ਕਿੱਲਾ, ਕਿਸੇ ਕੋਲ 2 ਕਿੱਲੇ, ਉਹ ਵੀ ਜ਼ਮੀਨਾਂ। ਵੇਖੋ, ਦਰਿਆ ਨੇ ਆਪਦੀ ਜਗ੍ਹਾ ਬਣਾਉਣੀ ਹੁੰਦੀ ਹੈ। ਦਰਿਆ ਕਦੇ ਆਪਾਂ ਰੋਕ ਨਹੀਂ ਸਕਦੇ। ਐ ਰੁਕਦੇ ਹੋਣ ਦਰਿਆ ਤਾਂ ਫਿਰ ਗੱਲਾਂ ਹੀ ਕੀ ਸੀ। ਪਰ ਉਹ ਜਿਹੜੀ ਕੁਦਰਤ ਹੈ, ਉਸ ਪਰਮਾਤਮਾ ਦਾ ਰੰਗਾਂ ਦਾ ਉਹਨੂੰ ਹੀ ਪਤਾ। ਸੋ ਇਹ ਕੋਸ਼ਿਸ਼ ਕਰ ਸਕਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ JR news ਤੇ ਮੈਂ ਹਾਂ ਤੁਹਾਡੇ ਨਾਲ ਜਗਮੀਤ ਸੰਧੂ। ਪੰਜਾਬ ਦੇ ਕਈ ਜ਼ਿਲ੍ਹੇ ਇਸ ਮੌਕੇ ਹੜ੍ਹਾਂ ਦੇ ਨਾਲ ਪ੍ਰਭਾਵਿਤ ਨੇ। ਜੇਕਰ ਫਾਜ਼ਿਲਕਾ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਫਾਜ਼ਿਲਕਾ ਜ਼ਿਲ੍ਹੇ ਦੇ 39 ਪਿੰਡ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਨੇ। ਜੇਕਰ ਫਾਜ਼ਿਲਕਾ ਜ਼ਿਲ੍ਹੇ ਦੇ ਹਲਕਾ ਜਲਾਲਾਬਾਦ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਵੀ ਕੁਝ ਪਿੰਡ ਜਿਹੜੇ ਉਹ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ। ਸਾਡੇ ਨਾਲ ਮੌਜੂਦਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਪੁੱਛਾਂਗੇ ਇਸ ਮੌਕੇ ਉਹਨਾਂ ਦੇ ਹਲਕੇ ਦੇ ਕੀ ਹਾਲਾਤ ਨੇ ਤੇ ਕਿੰਨੇ ਕੁ ਜਿਹੜੇ ਪਿੰਡ ਪ੍ਰਭਾਵਿਤ ਹੋਏ ਨੇ ਤੇ ਉਹਨਾਂ ਦੇ ਵੱਲੋਂ ਕੀ ਕੀ ਲੋਕਾਂ ਨੂੰ ਜਿਹੜੀਆਂ ਸੇਵਾਵਾਂ ਦਿੱਤੀਆਂ ਨੇ। MLA ਸਾਹਿਬ, ਕਿੰਨੇ ਕੁ ਪਿੰਡ ਜਿਹੜੇ ਹਲਕਾ ਜਲਾਲਾਬਾਦ ਦੇ ਪ੍ਰਭਾਵਿਤ ਹੋਏ ਨੇ?
ਵੇਖੋ, 13-14 ਪਿੰਡ ਨੇ।
ਜੀ।
ਪਹਿਲਾਂ 10 ਪਿੰਡ ਸੀ, ਬਾਅਦ 'ਚ ਪਾਣੀ ਫਿਰ ਦੂਜੇ ਪਿੰਡਾਂ 'ਚ ਵੀ ਆ ਗਿਆ।
ਜੀ।
ਸੋ ਹਾਲਾਤ ਹੁਣ ਕੰਟਰੋਲ 'ਚ ਨੇ, ਪਾਣੀ ਅੱਗੇ ਨਾਲੋਂ 4-5 ਇੰਚ ਘਟਿਆ।
ਜੀ।
ਸੋ ਇਹ ਅਰਦਾਸ ਕਰਦੇ ਹਾਂ ਉਸ ਪਰਮਾਤਮਾ ਅੱਗੇ ਵੀ ਇਹ ਮੁਸੀਬਤ ਦੇ ਟਾਈਮ 'ਚ ਸਾਰੇ ਇਕੱਠੇ ਹੋ ਕੇ ਇੱਕ ਦੂਸਰੇ ਦੀ ਮਦਦ ਕਰੀਏ। ਔਰ ਸਰਕਾਰ ਵੱਲੋਂ ਕੋਈ ਕਮੀ ਨਹੀਂ ਔਰ ਮੇਰਾ ਫਰਜ਼ ਵੀ ਬਣਦਾ ਹੈ, ਹਰ ਘਰ ਤੱਕ ਅਸੀਂ ਰਾਸ਼ਨ, ਫੀਡ, ਚਾਰਾ, ਤਰਪਾਲਾਂ, ਜੋ ਜੋ ਰਿਕੁਆਇਰਮੈਂਟ ਅਸੀਂ ਉਹਨਾਂ ਦੀ ਪਹੁੰਚਦੀ ਕਰ ਰਹੇ ਹਾਂ। ਔਰ ਕੱਲ ਤੋਂ ਅਸੀਂ ਇਹਨਾਂ ਨੂੰ ਮੱਛਰਦਾਨੀਆਂ ਉਹ ਅਸੀਂ ਅਵੇਲੇਬਲ ਕਰਾਉਣੀਆਂ ਸ਼ੁਰੂ ਕਰਨੀਆਂ। ਔਰ ਇਹੀ ਕੋਸ਼ਿਸ਼ ਹੈ ਵੀ ਅੱਜ ਅਸੀਂ ਢਾਣੀ ਨੱਥਾ ਸਿੰਘ ਵਾਲੇ ਆਏ ਸੀ ਔਰ ਜਿਹੜੀ ਪੁਲ ਤੇ ਖੜੇ ਹਾਂ, ਆਮ ਆਦਮੀ ਪਾਰਟੀ ਨੇ ਬਹੁਤ ਕਿਰਪਾ ਕਰਕੇ 3.5 ਕਰੋੜ 'ਚ ਪੁਲ ਬਣਾ ਕੇ ਦਿੱਤੀ ਹੈ। ਔਰ ਅੱਜ ਤੁਸੀਂ ਗਏ ਸੀ ਸਾਡੇ ਨਾਲ, ਵੇਖਿਆ ਤੁਸੀਂ, ਪਹਿਲੀ ਵਾਰੀ ਹੋਇਆ ਲੋਕ 20-20 ਵਾਰੀ ਆਰ ਪਾਰ ਕਰੀ ਜਾਂਦੇ ਆ। ਢੰਡੀ ਕਦੀਮ ਦੇ ਤਕਰੀਬਨ 300-350 ਕਿੱਲਾ ਜ਼ਮੀਨ ਹੈ ਇਸ ਤੋਂ ਪਾਰ। ਢਾਣੀ ਨੱਥਾ ਸਿੰਘ ਵਾਲੀ 300-350 ਕਿੱਲੋ ਦਾ ਪਿੰਡ ਹੀ ਚਲੋ ਇਸ ਇਹਦੇ ਦਰਿਆ ਤੋਂ ਪਾਰ ਹੈ। ਪਰ ਇਹੀ ਫਰਜ਼ ਹੁੰਦਾ ਹੈ ਵੀ ਜਿਹੜੀ ਲੋਕਾਂ ਦੀ ਰਿਕੁਆਇਰਮੈਂਟ ਹੈ, ਬਾਕੀ ਸਭ ਚੱਲਦਾ ਰਹਿੰਦਾ ਹੈ, ਪਰ ਲੋਕਾਂ ਦੀ ਜਿਹੜੀ ਨਿੱਜੀ ਸਹੂਲਤ ਹੈ ਉਹ ਲੋਕਾਂ ਤੱਕ ਪਹੁੰਚਦੀ ਹੋਣੀ ਚਾਹੀਦੀ ਹੈ। ਸੋ ਮੇਰਾ ਫਰਜ਼।
ਕੁਝ ਇੱਥੇ ਕਿਸਾਨ ਵੀ ਤੁਹਾਨੂੰ ਮਿਲੇ ਸੀ, ਉਹਨਾਂ ਦੇ ਵੱਲੋਂ ਵੀ ਆਪਣੀਆਂ ਮੁਸ਼ਕਲਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਤੁਹਾਡੇ ਵੱਲੋਂ ਕੀ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਜਿਹੜਾ?
ਵੇਖੋ, ਪਿੰਡ ਉਹ ਐਕਚੁਅਲੀ ਉਹ ਗੁਰੂ ਸਾਹਿਬ ਹਲਕਾ ਹੈ ਔਰ ਜਿਹੜੇ ਦਰਿਆ ਤੋਂ ਪਾਰ, ਮੈਨੂੰ ਵੀ ਅੱਜ ਹੀ ਪਤਾ ਲੱਗਿਆ, ਪੀਰੇ ਕੀ ਹੋ ਗਿਆ, ਬਾਦਲ ਕੀ ਪਿੰਡ ਹੋ ਗਿਆ, ਉਹਨਾਂ ਦੀ ਜ਼ਮੀਨ ਨੱਥਾ ਸਿੰਘ ਢਾਣੀ ਤੋਂ ਪਾਰ ਹੈ, ਦਰਿਆ ਤੋਂ, ਜਿਹੜੀ ਫੈਂਸਿੰਗ ਵਾਲੀ ਤਾਰ ਤੋਂ।
ਜੀ ਜੀ।
ਸੋ ਉਹਨਾਂ ਨੂੰ ਮੈਂ ਕਹਿਤਾ ਲਿਸਟ ਬਣਾ ਲਓ, ਜਿਹੜਾ ਉਹਨਾਂ ਦਾ ਰਾਸ਼ਨ ਹੈ ਉਹ ਮੈਂ ਅਵੇਲੇਬਲ ਕਰਾ ਕੇ ਦੇਵਾਂਗਾ, ਮੇਰਾ ਫਰਜ਼
ਬਹੁਤ ਸਮਾਜ ਸੇਵੀ ਸੰਸਥਾਵਾਂ ਨੇ ਜਿਹੜੀਆਂ ਅੱਗੇ ਆ ਰਹੀਆਂ ਲੋਕਾਂ ਦੀ ਹੈਲਪ ਕਰਨ ਦੇ ਲਈ, ਪਰ ਉਹ ਕਿਤੇ ਨਾ ਕਿਤੇ ਵੇਟ ਕਰ ਰਹੀਆਂ ਨੇ, ਉਹਨਾਂ ਵੱਲੋਂ ਕੀ ਕੁਝ ਲਿਆਂਦਾ ਜਾਵੇ?
ਮੈਂ ਸਭ ਤੋਂ ਪਹਿਲਾਂ ਤਾਂ ਜੋਤੀ ਫਾਊਂਡੇਸ਼ਨ ਦਾ ਬਹੁਤ ਧੰਨਵਾਦ ਕਰਦਾ। ਡੇ ਫਸਟ ਤੋਂ, ਚਾਹੇ ਉਹਨਾਂ ਨੇ ਸਾਡੀ ਬੇਟੀਆਂ ਦੀ ਟੀਮ ਬਣਾ ਕੇ ਹਰ ਘਰ ਤੱਕ ਸੈਨੇਟਰੀ ਪੈਡ ਅਵੇਲੇਬਲ ਕਰਾਏ, ਚਾਹੇ ਉਹਨਾਂ ਨੇ ਰਾਸ਼ਨ ਸਾਨੂੰ ਅਵੇਲੇਬਲ ਕਰਾਇਆ, ਕੁਝ ਮੱਛਰਦਾਨੀਆਂ ਦਿੱਤੀਆਂ, ਤਰਪਾਲਾਂ ਵੀ ਦਿੱਤੀਆਂ।